ਹਰਬੰਸ ਨਰਸਿੰਗ ਹੋਮ ਦੇ ਸੰਚਾਲਕ ਅਨਿਲ ਕੰਬੋਜ ਤੇ ਫਾਇਰਿੰਗ ਕਰਨ ਵਾਲਿਆਂ ਦਾ ਅੱਜ ਮੋਗਾ ਪੁਲਿਸ ਨੇ ਐਨਕਾਊਂਟਰ ਕਰ ਦਿੱਤਾ ਹੈ।
ਇੱਕ ਇਨਫੋਰਮੇਸ਼ਨ ਮਿਲੀ ਸੀ ਪੁਲਿਸ ਟੀਮ ਨੂੰ ਕਿ ਇਹ ਬੰਦੇ ਸ਼ੱਕੀ ਹਾਲਤ ਦੇ ਵਿੱਚ ਦਰਿਆ ਏਰੀਆ ਦੇ ਨੇੜੇ ਫਤਿਹਗੜ੍ਹ ਪੰਜਤੂਰ ਏਰੀਆ ਦੇ ਆਲੇ ਦੁਆਲੇ ਘੁੰਮ ਰਹੇ ਨੇ ਤੇ ਟਰੇਨ ਦਾ ਫਾਇਦਾ ਉਠਾਉਂਦੇ ਹੋਏ ਉਹਨਾਂ ਨੇ ਤਿੰਨੇ ਜਿਹੜੇ ਸ਼ੂਟਰਸ ਨੇ, ਉਹਨਾਂ ਨੇ ਗੱਡੀ ਤੋਂ ਥੱਲੇ ਉਤਰ ਕੇ ਪੁਲਿਸ ਟੀਮ ਤੇ ਅਚਾਨਕ ਫਾਇਰਿੰਗ ਸਟਾਰਟ ਕਰਤੀ। ਜਵਾਬੀ ਕਾਰਵਾਈ ਦੇ ਵਿੱਚ ਉਹਨਾਂ ਤਿੰਨਾਂ ਦੇ ਲੈਗ ਸ਼ਾਟ ਇੰਜਰੀ ਹੋਈ ਹੈ। ਇਹ ਲਖਵੀਰ ਲੰਡਾ ਗਰੁੱਪ ਦੇ ਨਾਲ ਜਿਹੜੇ ਹੈ ਰਿਲੇਟਡ ਨੇ।
ਬੀਤੇ ਦਿਨੀ ਕਸਬਾ ਕੋਟ ਈਸੇ ਖਾਂ ਦੇ ਵਿੱਚ ਹਰਬੰਸ ਨਰਸਿੰਗ ਹੋਮ ਦੇ ਸੰਚਾਲਕ ਅਨਿਲ ਕੰਬੋਜ ਤੇ ਫਾਇਰਿੰਗ ਕਰਨ ਵਾਲਿਆਂ ਦਾ ਅੱਜ ਮੋਗਾ ਪੁਲਿਸ ਨੇ ਐਨਕਾਊਂਟਰ ਕਰ ਦਿੱਤਾ ਹੈ। ਮੋਗਾ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਗੱਲਬਾਤ ਕਰਾਂਗੇ ਮੋਗਾ ਦੇ ਐਸਐਸਪੀ ਅਜੇ ਗਾਂਧੀ ਜੀ ਨਾਲ। ਸਰ, ਅੱਜ ਮੋਗਾ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ, ਫਾਇਰਿੰਗ ਕਰਨ ਵਾਲੇ ਜਿਹੜੇ ਆ ਆਰੋਪੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਫਾਇਰਿੰਗ ਕੀਤੀ ਗਈ ਹੈ, ਉਹਨਾਂ ਉੱਪਰ ਐਨਕਾਊਂਟਰ ਕਰ ਦਿੱਤਾ ਗਿਆ ਹੈ। ਕੀ ਹੈ ਪੂਰੀ ਜਾਣਕਾਰੀ ਜੀ?
ਚਾਰ ਤਰੀਕ ਨੂੰ ਜਿਹੜਾ ਇਨਸੀਡੈਂਟ ਇੱਥੇ ਕੋਟ ਈਸੇ ਖਾਂ ਦੇ ਵਿੱਚ ਹੋਇਆ ਸੀ, ਉਸ ਤੋਂ ਬਾਅਦ ਪੁਲਿਸ ਟੀਮ ਨੇ ਕੋਆਰਡੀਨੇਟਡ ਮੈਨਰ ਦੇ ਵਿੱਚ ਐਫਰਟ ਕਰਦੇ ਆ ਮੋਗਾ ਪੁਲਿਸ ਦੀ ਟੀਮ ਨਾਲ ਏਜੀਟੀਐਫ ਤੇ ਕਾਊਂਟਰ ਇੰਟੈਲੀਜੈਂਸ ਦੀ ਟੀਮਸ ਨੇ ਇੱਕ ਜੁਆਇੰਟ ਆਪਰੇਸ਼ਨ ਕਰਦੇ ਹੋਏ ਜਿਹੜੇ ਸ਼ੂਟਰ ਹੈਗੇ ਸੀ, ਉਹਨਾਂ ਨੂੰ ਆਇਡੈਂਟੀਫਾਈ ਕਰ ਲਿਆ ਸੀ ਤੇ ਨਾਲ ਜਿਹੜੇ ਇੱਕ ਉਹਨਾਂ ਦਾ ਐਸੋਸੀਏਟ ਜਿਹਨੇ ਉਹਨੂੰ ਲੌਜਿਸਟਿਕ ਸਪੋਰਟ ਦਿੱਤਾ ਸੀ ਤੇ ਭੱਜਣ 'ਚ ਹੈ- ਮਦਦ ਕੀਤੀ ਸੀ, ਉਹ ਵੀ ਆਇਡੈਂਟੀਫਾਈ ਹੋ ਗਏ ਸੀ। ਉਸੇ ਦੇ ਤਹਿਤ ਅੱਜ ਈਵਨਿੰਗ ਇੱਕ ਇਨਫੋਰਮੇਸ਼ਨ ਮਿਲੀ ਸੀ ਪੁਲਿਸ ਟੀਮ ਨੂੰ ਕਿ ਇਹ ਬੰਦੇ ਸ਼ੱਕੀ ਹਾਲਤ ਦੇ ਵਿੱਚ ਦਰਿਆ ਏਰੀਆ ਦੇ ਨੇੜੇ ਫਤਿਹਗੜ੍ਹ ਪੰਜਤੂਰ ਏਰੀਆ ਦੇ ਆਲੇ ਦੁਆਲੇ ਘੁੰਮ ਰਹੇ ਨੇ। ਉੱਥੇ ਜਿਹੜੀ ਜਦੋਂ ਪੁਲਿਸ ਟੀਮਸ ਪਹੁੰਚੀਆਂ, ਸਾਰੀ ਪੁਲਿਸ ਟੀਮ, ਉਹ ਇਲਾਕੇ ਦੀ ਘੇਰਾਬੰਦੀ ਕੀਤੀ ਗਈ, ਉੱਥੇ ਨਾਕਾਬੰਦੀ ਕੀਤੀ ਗਈ ਤੇ ਉਹ ਗੱਡੀ ਜਦੋਂ ਸਪੌਟ ਹੋਈ, ਪੁਲਿਸ ਟੀਮ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਟਰੇਨ ਦਾ ਫਾਇਦਾ ਉਠਾਉਂਦੇ ਹੋਏ ਉਹਨਾਂ ਨੇ ਤਿੰਨੇ ਜਿਹੜੇ ਸ਼ੂਟਰਸ ਨੇ, ਉਹਨਾਂ ਨੇ ਗੱਡੀ ਤੋਂ ਥੱਲੇ ਉਤਰ ਕੇ ਪੁਲਿਸ ਟੀਮ ਤੇ ਅਚਾਨਕ ਫਾਇਰਿੰਗ ਸਟਾਰਟ ਕਰਤੀ ਤੇ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਜਵਾਬੀ ਕਾਰਵਾਈ ਦੇ ਵਿੱਚ ਉਹਨਾਂ ਤਿੰਨਾਂ ਦੇ ਲੈਗ ਸ਼ਾਟ ਇੰਜਰੀ ਹੋਈ ਹੈ। ਉਹਨਾਂ ਦਾ ਟ੍ਰੀਟਮੈਂਟ ਸਿਵਲ ਹਸਪੀਟਲ ਮੋਗਾ ਚੱਲ ਰਿਹਾ ਹੈ। ਇਮੀਡੀਏਟਲੀ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ, ਜਿੱਥੇ ਉਹਨਾਂ ਦੀ ਕੰਡੀਸ਼ਨ ਸਟੇਬਲ ਹੈ। ਇਸ ਪੂਰੀ ਕਾਰਵਾਈ ਦੇ ਵਿੱਚ ਕੋਈ ਪੁਲਿਸ ਮੁਲਾਜ਼ਮ ਜ਼ਖਮੀ ਨਹੀਂ ਹੋਇਆ। ਮੌਕੇ ਤੇ ਉਹਨਾਂ ਤੋਂ ਤਿੰਨ ਵੈਪਨ ਰਿਕਵਰ ਹੋਏ ਨੇ, ਦੋ ਵੈਪਨ ਤੀਹ ਬੋਰ ਦੇ, ਇੱਕ ਵੈਪਨ ਬੱਤੀ ਬੋਰ ਦਾ ਪਿਸਟਲ ਤੇ ਇਸ ਤੋਂ ਇਲਾਵਾ ਉੱਥੇ ਲਾਈਵ ਰਾਉਂਡਸ ਵੀ ਮੌਕੇ ਤੇ ਮਿਲੇ ਨੇ ਤੇ ਗੱਡੀ ਜਿਹੜੀ ਇਹਨਾਂ ਨੇ ਵਾਰਦਾਤ ਕਰਨ ਤੋਂ ਬਾਅਦ ਜਿਹੜੀ ਗੱਡੀ 'ਚ ਇਹ ਭੱਜੇ ਸੀ, ਉਹ ਵੀ ਰਿਕਵਰ ਹੋ ਗਈ।
ਸਰ, ਕੋਈ ਇਹਨਾਂ ਦੇ ਗੈਂਗਸਟਰ ਨਾਲ ਸੰਬੰਧ ਸੀ ਜਾਂ ਕਿਸ ਤਰ੍ਹਾਂ, ਕੋਈ ਪਤਾ ਲੱਗਿਆ ਕੋਈ ਇਹਦੇ ਬਾਰੇ ਜੀ?
ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਆ ਸਾਹਮਣੇ ਆਇਆ ਹੈ, ਇਹ ਲਖਵੀਰ ਲੰਡਾ ਗਰੁੱਪ ਦੇ ਨਾਲ ਜਿਹੜੇ ਹੈ ਰਿਲੇਟਡ ਨੇ ਤੇ ਬਾਕੀ ਸਾਡੀ ਅੱਗੇ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਇਹ ਸਨ ਐਸਐਸਪੀ ਅਜੇ ਗਾਂਧੀ, ਜਿਨ੍ਹਾਂ ਨੇ ਅ, ਜਿਹੜੀ ਅੱਜ ਜਾਣਕਾਰੀ ਦਿੱਤੀ ਹੈ ਕਿ ਜਿਹੜੀ ਪਿਛਲੇ ਦਿਨੀ ਕਸਬਾ ਕੋਟ ਈਸੇ ਖਾਂ ਦੇ ਵਿੱਚ ਅਨਿਲਜੀਤ ਕੰਬੋਜ ਦੇ ਉੱਪਰ ਫਾਇਰ ਕਰਨ ਵਾਲੇ ਤਿੰਨ ਆਰੋਪੀਆਂ ਨੂੰ ਅੱਜ ਜਿਹੜਾ ਗ੍ਰਿਫਤਾਰ ਕੀਤਾ, ਉਹਨਾਂ ਦੇ ਨਾਲ ਜਿਹੜੀ ਹੈ ਪੁਲਿਸ ਦੀ ਮੁੱਠਭੇੜ ਦੇ ਵਿੱਚ ਤਿੰਨੇ ਆਰੋਪੀਆਂ ਦੇ ਉੱਪਰ ਜਿਹੜੇ ਹੈ ਇੱਕ ਇੱਕ ਫਾਇਰ ਲੱਗਿਆ, ਜਿਹੜੇ ਜ਼ਖਮੀ ਹਾਲਤ ਵਿੱਚ ਮੋਗਾ ਦੇ ਸਿਵਲ ਹਸਪਤਾਲ ਵਿੱਚ ਜਿਨ੍ਹਾਂ ਨੂੰ ਭਰਤੀ ਕਰਵਾਇਆ ਗਿਆ ਹੈ। ਦਲੀਪ ਕੁਮਾਰ, rozana spokesman tv, Moga.